ਸ਼ਲੋਕ ਮਹੱਲਾ ਪਹਿਲਾ। ਹਉਮੈ ਕਰੀ ਤਾਂ ਤੂੰ ਨਾਹੀ, ਤੂੰ ਹੋਵਹਿ ਹਉ ਨਾਹਿ। ਬੂਝੋ ਗਿਆਨੀ ਬੂਝਣਾ, ਇਹ ਅਕਥ ਕਥਾ ਮਨ ਮਾਹੇ। ਬਿਨ ਗੁਰ ਤਤ ਨ ਪਾਈਐ, ਅਲਖ ਵਸੈ ਸਭ ਮਾਹੇ। ਸਤਿਗੁਰ ਮਿਲੈ ਤਾਂ ਜਾਣੀਐ, ਜਾਂ ਸ਼ਬਦ ਵਸੈ ਮਨ ਮਾਹੇ। ਆਪ ਗਿਆ ਭ੍ਰਮ ਭਉ ਗਿਆ, ਜਨਮ ਮਰਨ ਦੁਖ ਜਾਹੇ। ਗੁਰਮਤਿ ਅਲਖ ਲਖਾਈਐ, ਊਤਮ ਮਤ ਤਰਾਹੇ। ਨਾਨਕ ਸੋਹੰ ਹੰਸਾ ਜਪ ਜਾਪਹੁ, ਤ੍ਰਿਭਵਨ ਤਿਸੈ ਸਮਾਹੇ। ਮਹੱਲਾ ਤੀਜਾ। ਮਨ ਮਾਣਕ ਜਿਨ ਪਰਖਿਆ, ਗੁਰ ਸ਼ਬਦੀ ਵਿਚਾਰ। ਸੇ ਜਨ ਵਿਰਲੇ ਜਾਣੀਐ, ਕਲ ਜੁਗ ਵਿੱਚ ਸੰਸਾਰ। ਆਪੈ ਨੂੰ ਆਪ ਮਿਲ ਰਹਿਆ, ਹਉਮੈ ਦੁਬਿਧਾ ਮਾਰ। ਨਾਨਕ ਨਾਮ ਰਤੇ ਦੁੱਤਰ ਤਰੇ, ਭਉ ਜਲ ਬਿਖਮ ਸੰਸਾਰ। ਪਉੜੀ। ਮਨਮੁਖ ਅੰਦਰ ਨਾ ਭਾਲਨੀ, ਮੁਠੇ ਅਹੰ ਮਤੇ। ਚਾਰੇ ਕੁੰਡਾਂ ਭਵ ਥਕੇ, ਅੰਦਰ ਤਿਖ ਤਤੇ। ਸਿਮਰਤ ਸਾਸਤ ਨਾ ਸੋਧਨੀ, ਮਨਮੁਖ ਵਿਗੁਤੇ। ਬਿਨ ਗੁਰ ਕਿਨੈ ਨਾ ਪਾਇਓ, ਹਰ ਨਾਮ ਹਰ ਸਤੇ। ਤਤ ਗਿਆਨ ਵਿਚਾਰਿਆ, ਹਰ ਜਪ ਹਰ ਗਤੇ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ। ਤਿਸੈ ਅੱਗੈ ਨਾਨਕਾ ਖਲੇ ਕੀਚੈ ਅਰਦਾਸ। ਮਹੱਲਾ ਪਹਿਲਾ। ਜਿਨ ਕੀਆ ਤਿਨ ਦੇਖਿਆ, ਆਪੇ ਜਾਣੈ ਸੋਏ। ਕਿਸਨੋ ਕਹੀਐ ਨਾਨਕਾ, ਜਾ ਘਰ ਵਰਤੈ ਸਭ ਕੋਇ। ਪਉੜੀ। ਸਭੇ ਥੋਕ ਵਿਸਾਰ ਇੱਕੋ ਮਿੱਤ ਕਰ, ਮਨ ਤਨ ਹੋਏ ਨਿਹਾਲ। ਪਾਪਾਂ ਦਹੈ ਹਰ, ਆਵਣ ਜਾਣਾ ਚੁੱਕੈ, ਜਨਮ ਨ ਜਾਹੇ ਮਰ। ਸਚ ਨਾਮ ਆਧਾਰ, ਸੋਗ ਨ ਮੋਹਿ ਜਰ। ਨਾਨਕ ਨਾਮ ਨਿਧਾਨ, ਮਨ ਮਹਿ ਸੰਜ ਧਰ। ਸ਼ਲੋਕ ਮਹੱਲਾ ਪੰਜਵਾਂ। ਮਾਇਆ ਮਨਹੁ ਨ ਵਿਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਮਹੱਲਾ ਪੰਜਵਾਂ। ਮਾਇਆ ਸਾਥ ਨ ਚੱਲਈ, ਕਿਆ ਲਪਟਾਵਹਿ ਅੰਧ। ਗੁਰ ਕੇ ਚਰਨ ਧਿਆਏ ਤੂੰ, ਟੂਟਹਿ ਮਾਇਆ ਬੰਧ। ਪਉੜੀ। ਭਾਣੈ ਹੁਕਮ ਮਨਾਇਓਨ, ਭਾਣੈ ਸੁਖ ਪਾਇਆ। ਭਾਣੈ ਸਤਿਗੁਰ ਮੇਲਿਓਨ, ਭਾਣੈ ਸਚ ਧਿਆਇਆ। ਭਾਣੇ ਜੇਵਡ ਹੋਰ ਦਾਤ ਨਾਹੀ, ਸੱਚ ਆਖ ਸੁਣਾਇਆ। ਜਿਨ ਕਉ ਪੂਰਬ ਲਿਖਿਆ, ਤਿਨ ਸੱਚ ਕਮਾਇਆ। ਨਾਨਕ ਤਿਸ ਸਰਣਾਗਤੀ, ਜਿਨ ਜਗਤ ਉਪਾਇਆ। ਸ਼ਲੋਕ ਮਹੱਲਾ ਤੀਜਾ।
ਜਿਨ ਕਉ ਅੰਦਰ ਗਿਆਨ ਨਾਹੀ, ਭੈ ਕੀ ਨਾਹੀ ਬਿੰਦ। ਨਾਨਕ ਮੋਇਆ ਕਾ ਕਿਆ ਮਾਰਣਾ, ਜੇ ਆਪ ਮਾਰੇ ਗੋਵਿੰਦ। ਮਹੱਲਾ ਤੀਜਾ। ਮਨ ਕੀ ਪੱਤਰੀ ਵਾਚਣੀ, ਸੁਖੀ ਹੂ ਸੁਖ ਸਾਰ। ਸੋ ਬ੍ਰਾਹਮਣ ਭਲਾ ਆਖੀਐ, ਜੇ ਬੂਝੈ ਬ੍ਰਹਮ ਵਿਚਾਰ। ਹਰ ਸਾਲਾਹੇ ਹਰ ਪੜੈ, ਗੁਰ ਕੈ ਸ਼ਬਦ ਵਿਚਾਰ। ਆਇਆ ਉਹ ਪਰਵਾਣ ਹੈ, ਜੇ ਕੁਲ ਕਾ ਕਰੇ ਉਧਾਰ। ਅੱਗੈ ਜਾਤ ਨ ਪੁੱਛੀਐ, ਕਰਨੀ ਸ਼ਬਦ ਹੈ ਸਾਰ। ਹੋਰ ਕੂੜ ਪੜਣਾ ਕੂੜ ਕਮਾਵਣਾ, ਵਿਖਿਆ ਨਾਲ ਪਿਆਰ। ਅੰਦਰ ਸੁਖ ਨ ਹੋਵਈ, ਮਨਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸੇ ਉਬਰੇ, ਗੁਰ ਕੈ ਹੇਤ ਅਪਾਰ। ਪਉੜੀ। ਆਪੇ ਕਰ ਕਰ ਵੇਖਦਾ, ਆਪੇ ਸਭ ਸੱਚਾ। ਜੋ ਹੁਕਮ ਨ ਬੂਝੈ ਖਸਮ ਕਾ, ਸੋਈ ਨਰ ਕੱਚਾ। ਜਿਤ ਭਾਵੈ ਤਿਤ ਲਾਇਂਦਾ, ਗੁਰਮੁਖ ਹਰ ਸੱਚਾ। ਸਭਨਾ ਕਾ ਸਾਹਿਬ ਏਕ ਹੈ, ਗੁਰ ਸ਼ਬਦੀ ਰਚਾ। ਗੁਰਮੁਖ ਸਦਾ ਸਲਾਹੀਐ, ਸਭ ਤਿਸ ਦੇ ਜਚਾ। ਜਿਉ ਨਾਨਕ ਆਪ ਨਚਾਇਦਾ, ਤਿਵ ਹੀ ਕੋ ਨੱਚਾ। ਸੁਧ। ਮਾਰੂ ਵਾਰ ਮਹੱਲਾ ਪੰਜਵਾਂ। ਡੱਖਣੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਂਡਿਆ, ਡੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪਸੀ ਦੀਦਾਰ। ਮਹੱਲਾ ਪੰਜਵਾਂ। ਨੀਹੁ ਮਹਿੰਜਾ ਤਊ ਨਾਲ, ਬਿਆ ਨੇਹ ਕੂੜਾ ਵੇ ਡੇਖ। ਕੱਪੜ ਭੋਗ ਡਰਾਵਣੇ, ਜਿਚਰ ਪਿਰੀ ਨਾ ਡੇਖ। ਮਹੱਲਾ ਪੰਜਵਾਂ। ਉੱਠੀ ਚਾਲੂ ਕੰਤੜੇ, ਹਉ ਪੱਸੀ ਤਉ ਦੀਦਾਰ। ਕਾਜਲ ਹਾਰ ਤਮੋਲ ਰਸ, ਬਿਨ ਪੱਸੇ ਹੱਬ ਰਸ ਛਾਰ। ਪਉੜੀ। ਤੂੰ ਸੱਚਾ ਸਾਹਿਬ ਸੱਚ, ਸੱਚ ਸਭ ਧਾਰਿਆ। ਗੁਰਮੁਖ ਕੀਤੋ ਥਾਟ, ਸਿਰਜ ਸੰਸਾਰਿਆ। ਹਰ ਆਗਿਆ ਹੋਏ ਵੇਦ, ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਸ਼, ਤ੍ਰੈ ਗੁਣ ਵਿਸਥਾਰਿਆ। ਨਵ ਖੰਡ ਪ੍ਰਿਥਮੀ ਸਾਜ, ਹਰ ਰੰਗ ਸਵਾਰਿਆ। ਵੇਕੀ ਜੰਤ ਉਪਾਏ, ਅੰਤਰ ਕਲ ਧਾਰਿਆ। ਤੇਰਾ ਅੰਤ ਨ ਜਾਣੈ ਕੋਇ, ਸੱਚ ਸਿਰਜਣ ਹਾਰਿਆ। ਤੂੰ ਜਾਣਹਿ ਸਭ ਬਿਧ ਆਪ, ਗੁਰਮੁਖ ਨਿਸਤਾਰਿਆ। ਡੱਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰ ਅਸਾਡੜਾ, ਹਿਕ ਭੋਰੀ ਨਾ ਵਿਛੋੜ। ਜੀਉ ਮਹਿੰਜਾ ਤਉ ਮੋਹਿਆ, ਕਦ ਪੱਸੀ ਜਾਨੀ ਤੋਹਿ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਾਹੜੀ, ਵਿਛੋੜੇ ਮਰ ਜਾਹੇ। ਕੰਤਾ ਤੂੰ ਸੋ ਸੇਜੜੀ, ਮੈਂਡਾ ਹੱਬੋ ਦੁਖ ਉਲਾਹੇ। ਮਹੱਲਾ ਪੰਜਵਾਂ।
ਦੁਰਜਨ ਦੂਜਾ ਭਾਉ ਹੈ, ਵਿਛੋੜਾ ਹਉਮੈ ਰੋਗ। ਸੱਜਣ ਸੱਚਾ ਪਾਤਸ਼ਾਹ, ਜਿਸ ਮਿਲ ਕੀਚੈ ਭੋਗ। ਪਉੜੀ। ਤੂੰ ਅਗਮ ਦਿਆਲ ਬੇਅੰਤ, ਤੇਰੀ ਕੀਮਤ ਕਹੈ ਕੌਣ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਭੌਣ। ਤੇਰੀ ਕੁਦਰਤ ਕੋਇ ਨ ਜਾਣੈ, ਮੇਰੇ ਠਾਕੁਰ ਸਗਲ ਰੌਣ। ਤੁਧ ਅੱਪੜ ਕੋਇ ਨ ਸਕੈ, ਤੂੰ ਅਬਿਨਾਸੀ ਜਗ ਉਧਰਣ। ਤੁਧ ਥਾਪੇ ਚਾਰੇ ਜੁਗ, ਤੂੰ ਕਰਤਾ ਸਗਲ ਧਰਣ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨ ਲੱਗੈ ਤ੍ਰਿਣ। ਜਿਸ ਹੋਵਹਿ ਆਪ ਦਿਆਲ, ਤਿਸ ਲਾਵਹਿ ਸਤਿਗੁਰ ਚਰਨ। ਤੂੰ ਹੋਰਤ ਉਪਾਇ ਨ ਲੱਭਹੀ, ਅਬਿਨਾਸੀ ਸ੍ਰਿਸ਼ਟ ਕਰਣ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਵਤਹਿ ਅੰਗਣੇ, ਹੱਬ ਧਰਤ ਸੁਹਾਵੀ ਹੋਏ। ਹਿਕਸ ਕੰਤੈ ਬਾਹਰੀ, ਮੈਂਡੀ ਵਾਤ ਨ ਪੁੱਛੈ ਕੋਇ। ਮਹੱਲਾ ਪੰਜਵਾਂ। ਹੱਬੇ ਟੋਲ ਸੁਹਾਵਣੇ, ਸੋ ਬੈਠਾ ਅੰਗਣ ਮੱਲ। ਪਹੀ ਨ ਵੰਝੈ ਬਿਰਥੜਾ, ਜੋ ਘਰ ਆਵੈ ਚੱਲ। ਮਹੱਲਾ ਪੰਜਵਾਂ। ਸੇਜ ਵਿਛਾਈ ਕੰਤ ਕੂ, ਕੀਆ ਹੱਬ ਸੀਗਾਰ। ਇਤੀ ਮੰਝ ਨ ਸਮਾਵਈ, ਜੇ ਗਲ ਪਹਿਰਾਂ ਹਾਰ। ਪਉੜੀ। ਤੂੰ ਪਾਰ ਬ੍ਰਹਮ ਪਰਮੇਸ਼ਰ, ਜੋਨ ਨ ਆਵਹੀ। ਤੂੰ ਹੁਕਮੀ ਸਾਜਹਿ ਸ੍ਰਿਸ਼ਟ, ਸਾਜ ਸਮਾਵਹੀ। ਤੇਰਾ ਰੂਪ ਨ ਜਾਈ ਲਖਿਆ, ਕਿਉ ਤੁਝੈ ਧਿਆਵਈ। ਤੂੰ ਸਭ ਮਹਿ ਵਰਤਹਿ ਆਪ, ਕੁਦਰਤ ਦੇਖਾਵਹੀ। ਤੇਰੀ ਭਗਤ ਭਰੇ ਭੰਡਾਰ, ਤੋਟ ਨ ਆਵਹੀ। ਇਹ ਰਤਨ ਜਵੇਹਰ ਲਾਲ, ਕੀਮ ਨ ਪਾਵਹੀ। ਜਿਸ ਹੋਵਹਿ ਆਪ ਦਿਆਲ, ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨ ਆਵੈ ਤੋਟ, ਜੋ ਹਰ ਗੁਣ ਗਾਵਹੀ। ਡਖਣੇ ਮਹੱਲਾ ਪੰਜਵਾਂ। ਜਾ ਮੂ ਪਸੀ ਹਠ ਮੈਂ, ਪਿਰੀ ਮਹਿਜੈ ਨਾਲ। ਹੱਬੇ ਦੁਖ ਉਲਾਹਿਅਮ, ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਨਾਨਕ ਬੈਠਾ ਭਖੇ ਵਾਉ, ਲੰਮੇ ਸੇਵਹਿ ਦਰ ਖੜਾ। ਪ੍ਰਿਏ ਤੂੰ ਜਾਣ ਮਿਹਜਾ ਸਾਉ, ਜੋਈ ਸਾਈ ਮੋਖੜਾ। ਮਹੱਲਾ ਪੰਜਵਾਂ। ਕਿਆ ਗਲ ਆਇਓ ਪੂਛ, ਪਰ ਵੇਲ ਨ ਜੋਹੇ ਕੰਤ ਤੂ। ਨਾਨਕ ਫੁੱਲਾ ਸੰਦੀ ਵਾੜ, ਖਿੜਿਆ ਹੱਬ ਸੰਸਾਰ ਜਿਉ। ਪਉੜੀ। ਸੁਘੜ ਸੁਜਾਨ ਸਰੂਪ ਤੂੰ, ਸਭ ਮਹਿ ਵਰਤੰਤਾ। ਤੂੰ ਆਪੇ ਠਾਕੁਰ ਸੇਵਕੋ, ਆਪੇ ਪੂਜੰਤਾ। ਦਾਨਾ ਬੀਨਾ ਆਪ ਤੂੰ, ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ, ਮੇਰੇ ਹਰ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ, ਆਪੇ ਖੇਲੰਤਾ। ਇਹੋ ਆਵਾ ਗਵਣ ਰਚਾਇਓ, ਕਰ ਚੋਜ ਦੇਖੰਤਾ। ਤਿਸ ਬਾਹੁੜ ਗਰਭ ਨ ਪਾਵਹੀ, ਜਿਸ ਦੇਵਹਿ ਗੁਰ ਮੰਤਾ। ਜਿਉ ਆਪ ਚਲਾਵਹਿ ਤਿਉ ਚੱਲਦੇ, ਕਿਛ ਵਸ ਨ ਜੰਤਾ। ਡਖਣੇ ਮਹੱਲਾ ਪੰਜਵਾਂ।
ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮਹਿ ਰੇਰ, ਵੇਖੇ ਛਿੱਟੜ ਥੀਵੰਦੋ ਜਾਮ ਖਿਸੰਦੋ ਪੇਰ। ਮਹੱਲਾ ਪੰਜਵਾਂ। ਸੱਚ ਜਾਣੈ ਕੱਚ ਵੈਦਿਓ ਤੂੰ ਆਗੂ ਆਗੇ ਸਲਵੇ। ਨਾਨਕ ਆਤਸੜੀ ਮੰਝ ਨੈਣੂ ਬਿਆ ਢਲ ਪੱਬਣ ਜਿਉ ਜੁੰਮਿਓ। ਮਹੱਲਾ ਪੰਜਵਾਂ। ਭੋਰੇ ਭੋਰੇ ਰੂਹੜੇ ਸੇ ਵੇਂਦੇ ਆਲਕ, ਮੁੱਦਤ ਪਈ ਚਿਰਾਣੀਆ ਫਿਰ ਕੱਡੂ ਆਵੈ ਰੁੱਤ। ਪਉੜੀ। ਤੁਧ ਰੂਪ ਨ ਰੇਖਿਆ ਜਾਤ, ਤੂੰ ਵਰਨਾ ਬਾਹਰਾ। ਏ ਮਾਨਸ ਜਾਣਹਿ ਦੂਰ, ਤੂੰ ਵਰਤਹਿ ਜਾਹਰਾ। ਤੂੰ ਸਭ ਘਟ ਭੋਗਹਿ ਆਪ, ਤੁਧ ਲੇਪ ਨ ਲਾਹਰਾ। ਤੂੰ ਪੁਰਖ ਅਨੰਦੀ ਅਨੰਤ, ਸਭ ਜੋਤ ਸਮਾਹਰਾ। ਤੂੰ ਸਭ ਦੇਵਾ ਮਹਿ ਦੇਵ, ਵਿਧਾਤੇ ਨਰਹਰਾ। ਕਿਆ ਆਰਾਧੇ ਜਿਹਵਾ ਇਕ, ਤੂੰ ਅਬਿਨਾਸੀ ਅਪਰਪਰਾ। ਜਿਸ ਮੇਲਹਿ ਸਤਿਗੁਰ ਆਪ, ਤਿਸ ਕੇ ਸਭ ਕੁਲ ਤਰਾ। ਸੇਵਕ ਸਭ ਕਰਦੇ ਸੇਵ ਦਰ, ਨਾਨਕ ਜਨ ਤੇਰਾ।